ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਰਮਨਜੀਤ ਸਿੰਘ ਮਾਨ ਲੁਧਿਆਣਾ ਗੁਰੂ ਨਾਨਕ ਭਵਨ ਵਿਖੇ ਮਹਿਲਾ ਦਿਵਸ ਸੰਬੰਧੀ ਕਰਵਾਏ ਗਏ ਸਮਾਗਮ ਦੇ ਵਿੱਚ ਹਿੱਸਾ ਲੈਣ ਪਹੁੰਚੇ। ਇਸ ਮੌਕੇ ਉਹਨਾਂ ਨੇ ਮਹਿਲਾਵਾਂ ਦੀ ਗੱਲ ਕੀਤੀ। ਉੱਥੇ ਹੀ ਉਹਨਾਂ ਨੇ ਕਿਹਾ ਕਿ ਅੱਜ ਵੀ ਸਾਡੀਆਂ ਕਈ ਮਹਿਲਾਵਾਂ ਅਜਿਹੀਆਂ ਹਨ ਜਿਨ੍ਹਾਂ ਦੇ ਪਰਿਵਾਰਾਂ ਨੂੰ ਮੁਕਾਬਲਿਆਂ ਦੇ ਦੌਰਾਨ ਖਤਮ ਕਰ ਦਿੱਤਾ ਗਿਆ ਸੀ, ਉਹਨਾਂ ਲਈ ਵੀ ਸਰਕਾਰਾਂ ਨੂੰ ਕੁਝ ਕਰਨਾ ਚਾਹੀਦਾ ਹੈ। ਸਿਰਮਨਜੀਤ ਸਿੰਘ ਮਾਨ ਨੇ ਮੁੜ ਤੋਂ ਆਪਣੀ ਗੱਲ ਦੁਹਰਾਉਂਦੇ ਹੋਏ ਕਿਹਾ ਕਿ ਉਹ ਸਿੱਖ ਹਨ, ਫਤਿਹ ਬੁਲਾਉਣਗੇ, ਉਹ ਜੈ ਹਿੰਦੂ ਕਿਉਂ ਕਹਿਣਗੇ? ਜੇਕਰ ਜੈ ਹਿੰਦੂ ਫਤਿਹ ਬੁਲਾ ਦੇਣਗੇ ਤਾਂ ਫਿਰ ਉਹ ਜੈ ਹਿੰਦੂ ਕਹਿ ਦੇਣਗੇ। ਸਿਰਮਨਜੀਤ ਸਿੰਘ ਮਾਨ ਨੇ ਕਿਹਾ ਕਿ ਅੱਜ ਵੀ ਉਹ ਵੱਖਰੇ ਮੁਲਕ ਦੀ ਮੰਗ ਕਰਦੇ ਨੇ, ਸਿੱਖਾਂ ਦੇ ਲਈ ਵੱਖਰਾ ਮੁਲਕ ਹੋਣਾ ਬੇਹੱਦ ਜ਼ਰੂਰੀ ਹੈ। ਉਹਨਾਂ ਕਿਹਾ ਕਿ ਅੱਜ ਵੀ ਉਹ ਆਪਣੀ ਗੱਲ ਤੇ ਕਾਇਮ ਨੇ। ਦੂਜੇ ਪਾਸੇ ਜਥੇਦਾਰਾਂ ਨੂੰ ਹਟਾਉਣ ਨੂੰ ਲੈ ਕੇ ਸਾਫ਼ ਤੌਰ ਤੇ ਮਾਨ ਨੇ ਕਿਹਾ ਕਿ ਸਾਡੀ SGPC, ਜੋ ਕਿ ਸਿੱਖਾਂ ਦੀ ਸਿਰਮੌਰ ਸੰਸਥਾ ਹੈ, ਅੱਜ ਉਹ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਪਿਛਲੇ ਚੌਦਾਂ ਸਾਲ ਤੋਂ ਉਹ ਇੰਨੀ ਜ਼ਿਆਦਾ ਕਮਜ਼ੋਰ ਹੋ ਗਈ ਹੈ ਕਿ ਸਾਡੇ ਜਥੇਦਾਰ ਉਹਨਾਂ ਨੂੰ ਸੰਭਾਲ ਨਹੀਂ ਪਾ ਰਹੇ। ਇਸ ਪਿੱਛੇ ਕੇਂਦਰ ਦਾ ਕਸੂਰ ਹੈ। ਸਿਰਮਨਜੀਤ ਸਿੰਘ ਮਾਨ ਨੇ ਇਸ ਦੌਰਾਨ ਲੁਧਿਆਣਾ ਪੱਛਮੀ ਹਲਕੇ ਦੇ ਵਿੱਚ ਹੋਣ ਵਾਲੀ ਜਿਮਨੀ ਚੋਣ ਨੂੰ ਲੈ ਕੇ ਕਿਹਾ ਕਿ ਅਸੀਂ ਵਿਚਾਰ ਵਟਾਂਦਰਾ ਕਰ ਰਹੇ ਹਾਂ, ਅਸੀਂ ਇੱਥੇ ਵੀ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਖੜਾ ਕਰਾਂਗੇ।
ਸਿੰਘ ਪ੍ਰਾਈਮ ਮਿਨਿਸਟਰ ਸੀਗੇ, ਉਹ ਆਪਣੇ ਸਰਦਾਰਨੀ ਸਾਹਿਬ ਨੂੰ ਬਾਹਰ ਦੇ ਮੁਲਕਾਂ 'ਚ ਵੀ ਲੈ ਕੇ ਜਾਂਦੇ ਸੀਗੇ, ਇੱਥੇ ਵੀ ਨਾਲ ਰੱਖਦੇ ਸੀਗੇ। ਤੇ ਜਿਹੜੀ ਆਪਣੇ ਆਪ ਨੂੰ ਪ੍ਰੈਸ ਕਹਿੰਦੀ ਹੈ ਇੰਡੀਆ ਦੀ, ਕਿਸੇ ਨੇ ਨਹੀਂ ਖੋਜ ਕੀਤਾ ਕਿ ਉਹ ਬੀਬੀ ਜੀ ਜਿਹੜੇ ਹੈਗੇ ਹੈ ਪਤਨੀ ਮੋਦੀ ਸਾਹਿਬ ਦੇ, ਉਹ ਕਿੱਥੇ ਰਹਿੰਦੇ ਹੈ, ਕਿੱਥੇ ਉਹਨਾਂ ਨੂੰ ਖਾਣ ਪੀਣ ਦਾ ਸਮਾਨ ਮਿਲਦਾ ਹੈ, ਕਿੱਥੇ ਉਹਨਾਂ ਦੀ ਸਿਕਿਉਰਿਟੀ, ਕਿੱਥੇ ਉਹਨਾਂ ਦੀ ਰੱਖਿਆ, ਕਿਹੜਾ ਉਹਨਾਂ ਨੂੰ ਸੰਭਾਲਦਾ, ਕਿਹੜਾ ਨਹੀਂ ਹੈ। ਇਹਦੀ ਦਰਿਆਫਤ ਜਿਹੜਾ ਇੰਡੀਆ ਦਾ ਵਿਮਨਸ ਕਮਿਸ਼ਨ ਹੈ ਉਹਦੀ ਡਿਊਟੀ ਹੈ, ਪਰ ਉਸ ਨੇ ਵੀ ਬਹੁਤ ਅਣਗਹਿਲੀ ਕੀਤੀ ਹੈ ਕਿ ਇਹ ਵਿਚਾਰੀ ਬੀਬੀ ਦਾ ਕਿਸੇ ਨੇ ਹਾਲ ਅੱਜ ਤੱਕ ਨਹੀਂ ਪੁੱਛਿਆ, ਜਿਹੜਾ ਅੱਜ ਬੀਬੀਆਂ ਦੇ ਦਿਨ ਦੇ ਉੱਤੇ ਇਹ ਗੱਲ ਕਰਨੀ ਬਹੁਤ ਜ਼ਰੂਰੀ ਹੈ।
ਅ, ਮਾਨ ਸਾਹਿਬ, ਅ- ਅੱਜ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਸੰਵਿਧਾਨ ਦੇ ਉੱਤੇ ਵੀ ਬਹੁਤ ਸਾਰੇ ਸਵਾਲ ਚੱਕੇ ਜਾਂਦੇ ਹੈਗੇ ਆ। ਤੁਸੀਂ ਖੁਦ ਅੰਮ੍ਰਿਤਪਾਲ ਹੋਣਾਂ ਦੇ ਉੱਤੇ ਵੀ ਬਿਆਨ ਦਿੱਤਾ ਹੈ ਕਿ ਅਗਰ ਉਹ ਅ, ਜੈ ਹਿੰਦ ਕਹਿੰਦੇ ਹੈਗੇ ਆ ਤਾਂ ਫਿਰ ਸਾਡੇ ਵਖਰੇਵੇਂ ਆ ਉਹਨਾਂ ਦੇ ਨਾਲ। ਕੀ ਇਹ ਸਹੀ ਹੈਗਾ?
ਨਾ, ਪਰ ਜੈ ਹਿੰਦ ਆਪਾਂ ਕਿਉਂ ਕਹੀਏ? ਆਪਾਂ ਸਿੱਖ ਹੈ, ਆਪਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂ ਨਾ ਕਹੀਏ? ਤੇ ਫਿਰ ਦਿੱਲੀ 'ਚ ਜਿਹੜੇ ਹਿੰਦੂਤਵਾ ਦੀ ਮੈਜੋਰਿਟੀ ਹੈ ਉਹ ਵੀ ਫਤਿਹ ਬੁਲਾਇਆ ਕਰੇ। ਇੱਕ ਦੂਜੇ ਦੇ ਨਾਲ ਜੇ ਪਿਆਰ ਆਪਾਂ ਕਰਾਂਗੇ ਫਿਰ ਉਹ ਫਤਿਹ ਬੁਲਾਇਆ ਕਰਨਗੇ, ਅਸੀਂ ਜੈ ਹਿੰਦ ਕਹਿ ਦਿਆ ਕਰਾਂਗੇ। ਐ ਨਹੀਂ ਕਰਨਾ ਚਾਹੀਦਾ ਵੱਧ ਗਿਣਤੀ ਨੂੰ ਮੈਨੂੰ ਫੜ ਕੇ ਕਿ ਇਹ ਤੁਸੀਂ ਜੈ ਹਿੰਦ ਨਹੀਂ ਕਹਿੰਦੇ। ਮੈਂ ਕਿਉਂ ਕਰਾਂ ਜੈ ਹਿੰਦ, ਜਦੋਂ ਮੈਂ ਹਿੰਦ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ? ਮੈਂ ਅਲੱਗਾ ਮੁਲਕ ਚਾਹੁੰਦਾ ਸਿੱਖਾਂ ਦਾ, ਜਿਹੜਾ ਪਰਮਾਣੂ ਹਥਿਆਰ ਨਾਲ ਲਾਂਸ ਪਾਕਿਸਤਾਨ, ਹਥਿਆਰਾਂ ਦੇ ਨਾਲ ਹਿੰਦੂ ਇੰਡੀਆ, ਕਮਿਊਨਿਸਟ ਚਾਈਨਾ, ਉਹਦੇ ਵਿਚਾਲੇ ਇੱਕ ਸਿੱਖਾਂ ਦਾ ਵੱਖਰਾ ਘਰ, ਮੁਲਕ ਖਾਲਿਸਤਾਨ ਹੋਣਾ ਚਾਹੀਦਾ। ਆਹ ਬੇਅੰਤ ਸਿੰਘ ਦੀ ਧੀ ਹੈ, ਆਹ ਦੇਖੋ।
ਮਾਨ ਸਾਹਿਬ, ਜਦੋਂ ਖਾਲਿਸਤਾਨ ਦੀ ਗੱਲ ਆਉਂਦੀ ਹੈ, ਕਈ ਲੋਕ ਸਵਾਲ ਚੱਕਦੇ ਨੇ ਵੀ ਖਾਲਿਸਤਾਨ ਜੇ ਬਣ ਗਿਆ, ਸਾਡੇ ਕੋਲ ਸੋਰਸ ਆਫ ਇਨਕਮ ਕੀ ਹੋਏਗਾ, ਸਾਡੇ ਕੋਲ ਆਰਥਿਕ ਉਸ ਅ, ਅ, ਕਿੱਥੋਂ ਸੋਰਸ ਲੈ ਕੇ ਆਵਾਂਗੇ?
ਸ਼ਾਇਦ ਸਾਰਾ ਕੁਝ ਹੋ ਸਕਦਾ ਜੀ। ਹੁਣ ਦੇਖੋ, ਇਹ ਝੋਨੇ ਦੀ ਰੁੱਤ ਸੀਗੀ, ਇੱਥੇ ਪੱਚੀ ਸੌ ਰੁਪਈਆ ਮਿਲਦਾ ਸੀਗਾ ਪ੍ਰਤੀ ਕੁਇੰਟਲ, ਪਰ ਜੇ ਆਪਾਂ ਬਾਰਡਰ ਖੋਲ੍ਹ ਦਿੰਦੇ ਤੇ ਪਾਕਿਸਤਾਨ ਦੇ ਵਿੱਚ ਉਸ ਵੇਲੇ ਮੂੰਜੀ ਝੋਨਾ ਅੱਠ ਹਜ਼ਾਰ ਰੁਪਈਆ ਕੁਇੰਟਲ ਵਿਕ ਰਿਹਾ ਸੀਗਾ।
ਹੂੰ ਜੀ ਜੀ
ਇਹ ਤਾਂ ਭੰਡਾਰ ਹੋਊਗਾ ਪੰਜਾਬ ਐਕਸਪੋਰਟ ਕਰਨ ਦੇ ਲਈ ਸਬਜ਼ੀਆਂ, ਫਰੂਟ, ਜਿੰਨਾ ਵੀ ਆਪਣੇ ਕੋਲੇ ਚੌਲ ਨੇ, ਕਣਕ ਹੈ, ਬਾਜਰਾ ਹੈ, ਦਾਲਾਂ ਹੈਗੀਆਂ, ਇਹ ਤਾਂ ਬਹੁਤ ਜ਼ਿਆਦਾ ਇਹ ਹੋਊਗਾ। ਕਿਉਂ ਇਹ ਤੁਹਾਨੂੰ ਐ ਧੋਖਾ ਲੱਗਦਾ? ਜੇ ਸਵਿਟਜ਼ਰਲੈਂਡ ਜਿਹਦੇ ਕੋਲੇ ਸਮੁੰਦਰ ਨਹੀਂ, ਜਿਹਦੇ ਕੋਲੇ ਆਸਟਰੀਆ ਜਿਹਦੇ ਨਾਲ ਸਮੁੰਦਰ ਨਹੀਂ ਲੱਗਦਾ, ਜਿਹਦੇ ਮੰਗੋਲੀਆ ਜਿਹੜਾ ਇਹ ਰੂਸ ਤੇ ਚੀਨ ਦੇ ਵਿਚਾਲੇ ਆ ਉਹਨੂੰ ਸਮੁੰਦਰ ਨਹੀਂ ਲੱਗਦਾ, ਜੇ ਉਹ ਜਿਉ ਸਕਦੇ ਹੈ ਤੇ ਅਸੀਂ ਕਿਉਂ ਨਹੀਂ ਜਿਉ ਸਕਦੇ? ਸਾਡੀ ਅਣਖ ਹੁਣ ਨਹੀਂ ਬਰਦਾਸ਼ਤ ਕਰਦੀ ਕਿ ਜਿਹੜਾ ਸਾਡੇ ਉੱਤੇ ਇੰਨਾ ਜ਼ਬਰ ਹਿੰਦੂਤਵਾ ਨੇ ਉੱਨੀ ਸੌ ਸੰਤਾਲੀ ਤੋਂ ਬਾਅਦ ਕੀਤਾ, ਖਾਸ ਕਰਕੇ ਉੱਨੀ ਸੌ ਚੁਰਾਸੀ ਦੇ ਵਿੱਚ, ਤੇ ਇਹ ਅਸੀਂ ਬਰਦਾਸ਼ਤ ਨਹੀਂ ਕਰਦੇ ਹੈਗੇ, ਮਾਫ ਕਰਨਾ।
ਹੁਣ ਤਾਂ ਜਿਹੜੇ ਜਿਹੜੇ ਸਿੱਖ ਲੀਡਰ ਭਾਜਪਾ 'ਚ ਸ਼ਾਮਲ ਹੋਏ ਨੇ, ਉਹ ਕਹਿੰਦੇ ਮੋਦੀ ਸਾਹਿਬ ਸਿੱਖਾਂ ਵਾਸਤੇ ਬਹੁਤ ਵੱਡੇ ਕੰਮ ਕਰਦੇ ਨੇ, ਭਾਵੇਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣ ਦੀ ਗੱਲ ਹੋਵੇ, ਭਾਵੇਂ ਬੀਤੇ ਦਿਨੀ ਹੇਮਕੁੰਟ ਸਾਹਿਬ ਨੂੰ ਰੋਪਵੇ ਬਣਾਉਣ ਦੀ ਗੱਲ ਹੋਈ ਹੈ, ਤਮਾਮ ਕਹਿੰਦੇ ਸਿੱਖ ਮਸਲੇ ਲਗਾਤਾਰ ਹੱਲ ਕੀਤੇ ਜਾ ਰਹੇ ਨੇ ਮੋਦੀ ਸਰਕਾਰ ਵੱਲੋਂ।
ਨਾ, ਪਰ ਜਿਹੜੇ ਤੀਹ ਸਾਲਾਂ ਦੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਉਹਨਾਂ ਦੇ ਬਾਰੇ ਕੀ ਕੀਤਾ ਹੈਗਾ?
ਹੂੰ
ਤੇ ਜਿਹੜਾ ਇਹ ਸਾਧ ਹੈਗਾ ਸਰਸੇ ਦਾ, ਉਹਨੂੰ ਕੈਦ ਹੋਈ ਹੋਈ ਹੈ ਬਲਾਤਕਾਰ ਦੇ ਵਿੱਚ ਤੇ ਕਤਲ ਦੇ ਵਿੱਚ, ਉਹਨੂੰ ਕਿਉਂ ਹਰੇਕ ਛੇ ਮਹੀਨਿਆਂ ਬਾਅਦ ਬਾਹਰ ਕੱਢਿਆ ਜਾਂਦਾ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਹੁਤ ਕੀਤੀ ਹੈ?
ਜੀ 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 ਹੂੰ
ਹਾਂ,
ਅੱਛਾ ਮਾਨ ਸਾਹਿਬ, ਜਿਹੜੇ ਜਥੇਦਾਰਾਂ ਨੂੰ ਬਦਲ ਦੋ ਜਥੇਦਾਰ ਜਿਹੜੇ ਬਦਲ ਦਿੱਤੇ ਗਏ ਆ SGPC ਵੱਲੋਂ, ਸੋ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਪੂਰਾ ਜਿਹੜਾ ਘਟਨਾਕ੍ਰਮ ਚੱਲ ਰਿਹਾ ਹੈ?
ਮਾਨ ਸਾਹਿਬ, ਬੀਤੇ ਦਿਨ
ਉਹ ਮੈਂ ਸਮਝਦਾ ਜੀ ਕਿ ਚੌਦਾਂ ਸਾਲ ਤੋਂ ਸੈਂਟਰ ਨੇ ਸਾਡੀ SGPC, ਜਿਹੜੀ ਸਾਡੀ ਪਾਰਲੀਮੈਂਟ ਉੱਨੀ ਸੌ ਪੱਚੀ ਦੇ ਵਿੱਚ ਸਥਾਪਿਤ ਹੋਈ ਸੀ, ਜਿਸ ਪਾਰਲੀਮੈਂਟ ਨੇ ਹੱਕ ਵੀ ਬੀਬੀਆਂ ਨੂੰ ਦਿੱਤਾ ਸੀਗਾ ਵੋਟ ਪਾਉਣ ਦਾ, ਚੌਦਾਂ ਸਾਲ ਤੋਂ ਸਾਡੀ ਪਾਰਲੀਮੈਂਟ ਸੈਂਟਰ ਨੇ ਭੰਗ ਕੀਤੀ ਹੋਈ ਹੈ ਤੇ ਸਾਡੇ ਸਿੱਖਾਂ ਦੇ ਉੱਤੇ ਬਹੁਤ ਸਾਡਾ ਜ਼ਬਰ ਹੈ। ਤੇ ਜੇ ਪੁਰਾਣੇ ਜਥੇਦਾਰ ਚੌਦਾਂ ਸਾਲ ਦੇ ਬਣੇ ਹੋਏ ਇਸ ਕਮੇਟੀ ਨੂੰ ਸਾਂਭ ਨਹੀਂ ਸਕਦੇ, ਫਿਰ ਕਸੂਰ ਸੈਂਟਰ ਦਾ ਜਿਹੜਾ ਇਹ ਨਵਾਂ ਖੂਨ ਇਹਦੇ ਵਿੱਚ ਨਹੀਂ ਲੈ ਕੇ ਆਉਂਦੀ।
ਅਕਾਲੀ ਦਲ ਨੇ ਦੱਬੀ ਆਵਾਜ਼ 'ਚ ਕਹਿੰਦੇ ਵੀ ਜੋ ਘਟਨਾਕ੍ਰਮ ਸਾਰਾ ਵਾਪਰਿਆ ਸ਼੍ਰੋਮਣੀ ਅਕਾਲੀ ਦਲ ਵਿੱਚ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਸੰਬੰਧਿਤ ਜੋ ਖਬਰਾਂ ਆ ਰਹੀਆਂ ਨੇ, ਇਹਦੇ ਪਿੱਛੇ ਭਾਰਤੀ ਜਨਤਾ ਪਾਰਟੀ ਕੰਮ ਕਰ ਰਹੀ ਹੈ।
ਇਹ ਤਾਂ ਮੈਨੂੰ ਪਤਾ ਨਹੀਂ ਜੀ, ਪਰ ਭਾਰਤੀ ਜਨਤਾ ਪਾਰਟੀ ਦਾ ਤਾਂ ਰਾਜ ਹੈਗਾ, ਉਹ ਇਲੈਕਸ਼ਨ ਕਿਉਂ ਨਹੀਂ ਕਰਾਉਂਦੀ?
ਜੀ
ਕਾਂਗਰਸ ਕਿਉਂ ਨਹੀਂ ਕਰ ਕਰਾਉਂਦੀ ਹੈਗੀ?
ਕਦੇ ਕਾਂਗਰਸ ਪਾਰਟੀ ਨੇ ਸਵਾਲ ਉਠਾਇਆ ਕਿ ਇਹ SGPC ਦੇ ਇਲੈਕਸ਼ਨਸ ਕਰਾਈਏ?
ਜੀ।
ਇਹ ਕਹਿੰਦੇ ਕਿ ਜੀ ਅਸੀਂ ਜਮਹੂਰੀਅਤ ਪਸੰਦ ਹੈ, ਤੇ ਜਮਹੂਰੀਅਤ ਪਸੰਦ ਸਵਾਹ ਜੇ ਜੋ ਤੁਸੀਂ ਜਮਹੂਰੀਅਤ ਦੀ ਗੱਲ ਹੀ ਨਹੀਂ ਕਰਦੇ ਹੈਗੇ।
ਜੀ।
ਮਾਨ ਸਾਹਿਬ, ਬੀਤੇ ਦਿਨ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਜਾਣ ਦਾ ਜਿਹੜਾ ਇੱਕ ਆਹਵਾਨ ਕੀਤਾ ਗਿਆ ਸੀ, ਤਾਂ ਸੀਐਮ ਮਾਨ ਦੇ ਵੱਲੋਂ ਕਿਸਾਨਾਂ ਨੂੰ ਦੇਰ ਰਾਤ ਚੱਕਿਆ ਗਿਆ।
ਅੱਜ ਮੇਨ।
ਇਹ ਬਹੁਤ ਮਾੜੀ ਗੱਲ ਕੀਤੀ ਹੈ, ਕਿਉਂ ਕਰਕੇ ਯੂਨੀਅਨ ਟੈਰੀਟਰੀ ਸੈਂਟਰ ਦੇ ਥੱਲੇ ਹੈਗੀ ਹੈ ਤੇ ਭਗਵੰਤ ਸਿੰਘ ਮਾਨ ਨੂੰ ਕੋਈ ਲੋੜ ਨਹੀਂ ਸੀਗੀ ਕਿ ਉੱਥੇ ਰੁਕਾਵਟ ਪਾਵੇ। ਪਰ ਸਾਰੇ ਬਹੁਤ ਸਾਰੇ ਕਿਸਾਨ ਜਥੇਬੰਦੀਆਂ ਨੇ ਆਮ ਪਾਰਟੀ ਨੂੰ ਵੋਟ ਪਾਈ ਹੈ ਤੇ ਹੁਣ ਉਹ ਮਜ਼ਾ ਝੱਲ ਰਹੇ ਹੈ। ਤੇ ਜਿਹੜੇ ਕਿਸਾਨ ਲੀਡਰ ਹੈ ਉਹ ਵੀ ਨਹੀਂ ਸੋਚਦੇ ਕਿ ਜਦੋਂ ਲੜਾਈ ਲੜਦੇ, ਜਿਹੜਾ ਜਰਨੈਲ ਹੈ ਉਹ ਸਿਰਫ ਹਮਲਾ ਕਰਨ ਨੂੰ ਇੱਕ ਪਾਸੇ ਨਹੀਂ ਕਰਦਾ, ਜੇ ਇੱਕ ਪਾਸਾ ਫੇਲ ਹੋ ਜੇ ਫਿਰ ਉਹ ਦੂਜਾ ਫਰੰਟ ਖੋਲ੍ਹ ਲੈਂਦਾ। ਤੇ ਹੁਸੈਨੀ ਵਾਲੇ ਦੇ ਉੱਤੇ ਤੇ ਇੱਥੇ ਵਾਹਗੇ ਦੇ ਉੱਤੇ ਮੋਰਚਾ ਕਿਉਂ ਨਹੀਂ ਲੱਗਦਾ? ਕਿਉਂ ਕਰਕੇ ਜੇ ਲੱਗ ਜੇ, ਬਾਰਡਰ ਖੁੱਲ੍ਹ ਜਾਣ ਤੇ ਕਿਸਾਨਾਂ ਨੂੰ, ਪੰਜਾਬ ਨੂੰ, ਨੌਜਵਾਨੀ ਜਿਹੜੀ ਬੇਰੁਜ਼ਗਾਰ ਹੈ, ਇਹ ਸਾਰਿਆਂ ਨੂੰ ਰੋਜੀ ਮਿਲੂਗੀ। ਤੁਹਾਨੂੰ ਵੀ, ਪ੍ਰੈਸ ਵਾਲਿਆਂ ਨੂੰ ਵੀ ਨਵੀਆਂ ਤੋਂ ਨਵੀਆਂ ਖਬਰਾਂ ਪ੍ਰਾਪਤ ਹੋਣਗੀਆਂ।
ਮਾਨ ਸਾਹਿਬ, ਇੱਕ ਵੈਸਟ ਹਲਕੇ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਹੈ ਲੁਧਿਆਣਾ ਪੱਛਮੀ ਦੇ ਵਿੱਚ, ਜਿੱਥੇ ਗੁਰਪ੍ਰੀਤ ਗੋਗੀ ਐਮਐਲਏ ਮਰ ਗਏ ਸੀਗੇ, ਉੱਥੇ ਤੁਸੀਂ ਆਪਣਾ ਉਮੀਦਵਾਰ ਖੜਾ ਕਰੋਗੇ ਚੋਣ ਮੈਦਾਨ ਦੇ ਵਿੱਚ?
ਹਾਂ, ਲਾਜ਼ਮੀ ਖੜਾ ਖੜਾ ਕਰਾਂਗੇ।